ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅੰਮ੍ਰਿਤ ਸਿੰਘ Wahegurupura Natural Farm ਤੋਂ। ਅੱਜ ਆਪਾਂ ਗੱਲ ਕਰਾਂਗੇ ਗਾਜਰ ਦੇ ਬੀਜ ਬਣਾਉਣ ਬਾਰੇ। ਜਿਹੜਾ ਗਾਜਰ ਦਾ ਬੀਜ ਹੈ, ਬੀਜ ਬਣਾਉਣ ਲਈ ਜਿਹੜੀ ਗਾਜਰ ਆਪਾਂ ਲਾਉਂਦੇ ਆਂਗੇ, ਉਹ ਤਕਰੀਬਨ ਵੀਹ ਕੁ ਸਤੰਬਰ ਦੇ ਆਸ-ਪਾਸ ਗਾਜਰ ਹੈ ਜਿਹੜੀ ਉਹ ਲਗਾਤੀ ਸੀ ਅਤੇ ਅੱਜ ਉਹ ਗਾਜਰ ਆਪਣੇ ਕੋਲੇ ਤਿਆਰ ਹੋ ਕੇ ਮਤਲਬ ਕਿ ਤਿਆਰ ਹੋ ਚੁੱਕੀ ਹੈ। ਇਹ ਗਾਜਰ ਦੀ ਜਿਹੜੀ ਵਰਾਇਟੀ ਹੈਗੀ, ਕਿਸਮ ਹੈਗੀ, ਉਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਪੀ ਸੀ ਇੱਕ ਸੌ ਇਕਾਹਠ ਕਿਸਮ ਹੈ। ਇਹਦਾ ਜਿਹੜਾ ਅੰਦਰੋਂ ਮਤਲਬ ਕਿ ਜਿਹਨੂੰ ਨੜਾ ਕਹਿ ਦਿੰਦੇ ਆਪਾਂ, ਉਹ ਵੀ ਰੈੱਡ ਕਲਰ ਦਾ ਅਤੇ ਇਹਦੇ 'ਚ ਥੋੜ੍ਹਾ ਮਤਲਬ ਕਿ ਜਿਹੜੀ ਇਹ ਰੰਗ ਗਾਜਰ ਹੈ, ਇੱਕ ਇਹਦਾ ਰੰਗ ਬਹੁਤ ਸੋਹਣਾ ਹੈ ਅਤੇ ਦੂਜਾ ਇਹ ਔਰਗੈਨਿਕ ਦੇ ਵਿੱਚ ਇੰਨਾ ਸਾਈਜ਼ ਹੈ ਇਹਦਾ ਅਤੇ ਮਤਲਬ ਮਿੱਠੀ ਬਹੁਤ ਹੈ ਖਾਣ 'ਚ। ਇਹ ਤਾਂ ਇਹਦੇ ਹੈਗੇ ਸੀ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਕਰੈਕਟਰ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜਾ ਬੀਜ ਬਣਾਉਣ ਦੀ ਵਿਧੀ ਹੈ। ਆਮ ਕਿਸਾਨ ਸੋਚਦੇ ਨੇ ਗਾਜਰ ਦਾ ਬੀਜ ਕਿਵੇਂ ਬਣਦਾ। ਅੱਜ ਆਪਾਂ ਉਹਦੇ ਬਾਰੇ ਗੱਲ ਕਰਾਂਗੇ। ਜਿਹੜਾ ਗਾਜਰ ਦਾ ਬੀਜ ਹੈ ਉਹ ਬਣਾਉਣਾ ਬਹੁਤ ਹੀ ਸੌਖਾ ਹੈ। ਘਰ ਲਈ ਜਿਹੜੀ ਸਾਨੂੰ ਗਾਜਰ ਹੈਗੀ ਉਹ ਪੰਜ ਗਾਜਰਾਂ ਬਹੁਤ ਨੇ। ਇਹ ਅਸੀਂ ਹੁਣ ਪੰਜ ਛੇ ਗਾਜਰਾਂ ਪੱਟੀਆਂ ਨੇ, ਇਹ ਘਰ ਦੇ ਲਈ ਬੀਜ ਬਣਾਉਣ ਲਈ ਹੈ। ਇਹਨੂੰ ਆਪਾਂ ਇੰਨਾ ਜਿਹੜਾ ਪੱਤਾ ਹੈਗਾ ਉਹ ਕੱਟ ਦੇਣਾ ਹੈਗਾ। ਇੰਨਾ ਪੱਤਾ ਕੱਟਣ ਤੋਂ ਬਾਅਦ ਫਿਰ ਜਿਹੜੀ ਗਾਜਰ ਹੈ, ਜਿਹੜਾ ਇਹਦਾ ਡੱਕ ਹੈ, ਬਿਲਕੁਲ ਤੰਦਰੁਸਤ ਸਿੱਧੀਆਂ ਗਾਜਰਾਂ ਲੈਣੀਆਂ ਨੇ, ਉਹਦੇ 'ਚੋਂ ਇੰਨਾ ਡੱਕ ਕੱਟਾਂਗੇ ਆਪਾਂ। ਇੰਨਾ ਡੱਕ ਕੱਟਣ ਤੋਂ ਬਾਅਦ ਜਿਹੜੀ ਮੈਂ ਤੁਹਾਨੂੰ ਗੱਲ ਕਹੀ ਸੀ ਵੀ ਇਹ ਬਿਲਕੁਲ ਅੰਦਰੋਂ ਵੀ ਲਾਲ ਹੈ, ਅਤੇ ਆਪਾਂ ਸੇਮ ਕਰੈਕਟਰ ਦੀਆਂ ਗਾਜਰਾਂ ਕੱਢ ਕੇ ਜਿਹੜੀ ਘਰ ਲਈ ਚੋਣ ਕਰਨੀ ਹੈ ਬੀਜ ਦੀ, ਉਹ ਆਪਾਂ ਇਸ ਤਰ੍ਹਾਂ ਦੇ ਡੱਕ ਪੰਜ ਲਾਉਣੇ ਨੇ। ਪੰਜ ਡੱਕਾਂ ਤੋਂ ਸਾਨੂੰ ਸੌ ਡੇਢ ਸੌ ਗ੍ਰਾਮ ਬੀਜ ਹੈ ਜਿਹੜਾ ਉਹ ਤਕਰੀਬਨ ਗਾਜਰ ਦੇ ਬੂਟੇ ਤੋਂ ਮਿਲ ਜਾਣਾ। ਅਤੇ ਘਰ ਲਈ ਅਸੀਂ ਗਾਜਰ ਦਾ ਬੀਜ ਬਣਾਉਣ ਲਈ ਇਸ ਤਰ੍ਹਾਂ ਡੱਕ ਕੱਟਣਾ। ਡੱਕ ਕੱਟਣ ਤੋਂ ਬਾਅਦ ਇਹਨੂੰ ਆਪਾਂ ਫਾਰਮ ਦੇ ਵਿੱਚ ਜਿਹੜੀਆਂ ਵੱਟਾਂ ਬਣਾ ਕੇ, ਮੰਨ ਲਓ ਆਪਾਂ ਕੋਈ ਵੀ ਸਬਜ਼ੀ ਆਪਣੇ ਕੋਲੇ ਲੱਗਦੀ ਹੈ, ਇਹਨੂੰ ਆਪਾਂ ਉਹ ਖੇਤ 'ਚ ਲਾਉਣਾ ਹੈ, ਕਿਉਂਕਿ ਜਿਹੜਾ ਬੀਜ ਬਣਨਾ ਉਹ ਮਾਰਚ ਅਪ੍ਰੈਲ ਤੱਕ ਜਾ ਕੇ ਬਣਨਾ, ਅਪ੍ਰੈਲ ਮਈ ਤੱਕ ਇਹਨੇ ਚਲਾ ਜਾਣਾ। ਤਾਂ ਆਪਾਂ ਉਹ ਵਾਹਣ ਦੀ ਸਿਲੈਕਸ਼ਨ ਕਰਨੀ ਹੈ ਜਿਹੜਾ ਮਈ ਤੱਕ ਆਪਾਂ ਵਾਹੁਣਾ ਨਹੀਂ। ਅਤੇ ਆਪਣੇ ਕੋਲੇ ਜਿਹੜੀ ਸਪੈਸ਼ਲ ਬਗੀਚੀ ਬੀਜਾਂ ਲਈ ਬਣੀ ਹੋਈ ਹੈ, ਉਹਦੇ ਵਿੱਚ ਹੁਣ ਇਹਨੂੰ ਜਿਹੜਾ ਡੱਕ ਹੈ ਇਹਨੂੰ ਇੰਨਾ ਮਿੱਟੀ ਦੇ ਵਿੱਚ ਨੱਪਣਾ। ਇੰਨਾ ਮਿੱਟੀ ਦੇ ਵਿੱਚ ਨੱਪਣ ਨੱਪਣ ਤੋਂ ਬਾਅਦ ਅਸੀਂ ਫਿਰ ਇਹਨੂੰ ਮੰਨ ਲਓ ਪਾਣੀ ਦੇਣਾ। ਪਾਣੀ ਦੇਣ ਤੋਂ ਬਾਅਦ ਇਹਦੀ ਮਲਚਿੰਗ ਹੈ ਜਿਹੜੀ ਉਹ ਪ੍ਰੋਪਰ ਮਲਚਿੰਗ ਕਰ ਦਾਂਗੇ। ਅਤੇ ਜਦੋਂ ਇਹਦਾ ਬੀਜ ਆਊਗਾ, ਜਿਹੜੇ ਪਹਿਲੇ ਫੁੱਲ ਹੁੰਦੇ ਨੇ ਉਹ ਬਹੁਤ ਵੱਡੇ ਹੁੰਦੇ ਨੇ, ਉਹਨੂੰ ਏ ਗ੍ਰੇਡ ਸੀਡ ਕਹਿ ਸਕਦੇ ਹਾਂ। ਜਿਹੜਾ ਦੂਜਾ ਆਊਗਾ ਉਹਨੂੰ ਬੀਜ ਲਈ ਰੱਖ ਸਕਦੇ ਹਾਂ ਆਪਾਂ। ਜਿਹੜਾ ਸੈਕਿੰਡ ਗ੍ਰੇਡ ਆਊਗਾ ਉਹਨੂੰ ਆਪਾਂ ਫੂਡ ਲਈ ਖਾ ਸਕਦੇ ਹਾਂ। ਸੈਕਿੰਡ ਥ੍ਰੀ ਮੰਨ ਲਓ B C A B C ਜਿਵੇਂ ਤਿੰਨ ਗ੍ਰੇਡ ਬਣ ਜਾਣਗੇ। ਅਤੇ ਜਿਹੜਾ ਪਹਿਲਾ ਗ੍ਰੇਡ ਆਊਗਾ ਉਹਨੂੰ ਬੀਜ ਲਈ, ਜਿਹੜਾ ਬੀ ਸੀ ਆਊਗਾ ਉਹਨੂੰ ਆਪਾਂ ਖਾਣ ਲਈ ਜਿਹੜੀ ਗਾਜਰ ਪੈਦਾ ਕਰਨੀ ਹੈ ਉੱਥੇ ਉਹਨੂੰ ਵਰਤ ਸਕਦੇ ਹਾਂ। ਅਤੇ ਅੱਜ ਦੀ ਜਿਹੜੀ ਵੀਡੀਓ ਸੀ ਇਹ ਗਾਜਰ ਦੇ ਬੀਜ ਨਾਲ ਸੰਬੰਧਿਤ ਸੀ। ਅਤੇ ਜਿਹੜਾ ਮਤਲਬ ਹੁਣ ਆਪਾਂ ਇਹਨੂੰ ਮਿੱਟੀ ਦੇ ਵਿੱਚ ਇਸ ਤਰ੍ਹਾਂ ਹੀ ਲਾਉਣਾ ਅਤੇ ਤਕਰੀਬਨ ਇਹਨੂੰ ਆਪਾਂ ਡੇਢ ਕੁ ਫੁੱਟ ਦੇ ਫਾਸਲੇ ਤੇ ਲਾਉਣਾ, ਗਾਜਰ ਤੋਂ ਗਾਜਰ ਡੇਢ ਫੁੱਟ ਦੇ ਫਾਸਲੇ ਤੇ ਵੱਟ ਬਣਾ ਕੇ ਉਹਦੇ ਉੱਪਰ ਲਾ ਦੇਣਾ ਤੇ ਇਹਨੂੰ ਇੱਕ ਜਾਂ ਦੋ ਵਾਰ ਮਿੱਟੀ ਲਗਾਉਣੀ ਪਊਗੀ, ਕਿਉਂਕਿ ਹੁਣ ਦੀ ਲੱਗੀ ਹੋਈ ਗਾਜਰ ਦੇ ਜਿਹੜੇ ਬੂਟੇ ਨੇ, ਉਹ ਇੱਕ ਬੂਟਾ ਵੀ ਸਾਨੂੰ ਸੌ ਗ੍ਰਾਮ ਬੀਜ ਦੇ ਸਕਦਾ। ਬਾਕੀ ਤੁਹਾਡੀ ਸੰਭਾਲ ਤੇ ਡਿਪੈਂਡ ਕਰਦਾ। ਘਰ ਲਈ ਸਾਨੂੰ ਪੰਜ ਗਾਜਰਾਂ ਦਾ ਜਿਹੜਾ ਮਤਲਬ ਕਿ ਡੱਕ ਨੇ, ਉਹ ਕਾਫੀ ਨੇ। ਧੰਨਵਾਦ ਦੋਸਤੋ।